ਹਾਂਜੀ ਦੋਸਤੋ, ਅੱਜ ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਦੀ ਸਰਕਾਰ ਵਿੱਚ ਕੀ ਚੱਲ ਰਿਹਾ ਹੈ। ਪੰਜਾਬ ਦੇ ਮੰਤਰੀ ਨੇ ਵੀਹ ਮਹੀਨੇ ਤੱਕ ਉਹ ਵਿਭਾਗ ਚਲਾਇਆ ਜਿਹੜਾ ਕਿ ਅਸਲ ਦੇ ਵਿੱਚ ਮੌਜੂਦ ਹੀ ਨਹੀਂ ਸੀ। ਇਸ ਦੇ ਪਿੱਛੇ ਸੱਚਾਈ ਕੀ ਹੈ, ਕੀ ਖਬਰ ਹੈ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਰਾਜਨੀਤੀ ਵਿੱਚ ਵਾਪਰ ਰਹੀ ਇੱਕ ਸ਼ਰਮਨਾਕ ਘਟਨਾ ਦੇ ਬਾਰੇ। ਕਦੇ ਸੁਣਿਆ ਕਿ ਕੋਈ ਮੰਤਰੀ ਇੱਕ ਵਿਭਾਗ ਦੀ ਅਗਵਾਈ ਕਰ ਰਿਹਾ ਹੋਵੇ ਤੇ ਅਸਲ 'ਚ ਉਹ ਵਿਭਾਗ ਮੌਜੂਦ ਹੀ ਨਾ ਹੋਵੇ? ਆਓ ਅਸੀਂ ਜਾਣਦੇ ਹਾਂ ਕਿ ਅਸਲ ਤੱਥ ਕੀ ਹੈ, ਸਾਰੀ ਜਾਣਕਾਰੀ ਅਸਲ ਦੇ ਵਿੱਚ ਕੀ ਹੈ। ਅਸਲ ਦੇ ਵਿੱਚ ਜਿਵੇਂ ਕਿ ਕੁਝ ਦਿਨ ਪਹਿਲਾਂ ਇੱਕ ਇਹ ਵੀ ਨਿਊਜ਼ ਆਈ ਸੀਗੀ ਕਿ ਪਿੰਡ ਨਵੀਂ ਰੱਜੋ ਕੀ ਕਰਕੇ ਕੁਝ ਪਿੰਡ ਸੀਗਾ, ਸ਼ਾਇਦ ਇਦਾਂ ਦਾ ਸੀਗਾ, ਨਿਊ ਰੱਜੋ ਕੀ ਸ਼ਾਇਦ, ਉਹ ਅਸਲ ਦੇ ਵਿੱਚ ਪਿੰਡ ਹੈ ਹੀ ਨਹੀਂ ਸੀ, ਜੋ ਕਿ ਕਾਗਜ਼ਾਂ ਦੇ ਵਿੱਚ ਬਣਾਇਆ ਪਿਆ ਸੀਗਾ। ਉਹ ਅਸਲ ਦੇ ਪਿੰਡ ਵਿੱਚ ਪਿੰਡ ਰੱਜੋ ਕੀ ਤੇ ਦੋ ਰੱਜੋ ਕੀ ਸੀਗੀ ਨੇੜੇ ਨੇੜੇ ਨੇੜੇ, ਪਰ ਜਿਹੜਾ ਜਿਹੜਾ ਨਾਮ ਕਾਗਜ਼ਾਂ ਦੇ ਵਿੱਚ ਲਿਖਿਆ ਹੋਇਆ ਸੀਗਾ ਉਹ ਨਾਂ ਦਾ ਪਿੰਡ ਨਹੀਂ ਸੀ ਹੈਗਾ, ਕਿਉਂਕਿ ਉਹਦੇ ਮੂਹਰੇ ਉਹਨਾਂ ਨੇ ਨਿਊ ਲਾਇਆ ਹੋਇਆ ਸੀ। ਤੇ ਉਸ ਪਿੰਡ ਨੂੰ ਬਹੁਤ ਸਾਰੀਆਂ ਗ੍ਰਾਂਟਾਂ ਵੀ ਆਈਆਂ ਤੇ ਉਹ ਗ੍ਰਾਂਟਾਂ ਦਾ ਘਪਲਾ ਹੋਇਆ ਹੋਇਆ ਸੀਗਾ। ਇਹਦੇ ਵਿੱਚ ਕੁਝ ਅਧਿਕਾਰੀ ਵੀ ਸ਼ਾਮਲ ਸੀਗੇ ਪੁਰਾਣੇ, ਇਹ ਕਾਫੀ ਪੁਰਾਣੇ ਟਾਈਮ ਦੀ ਗੱਲ ਹੈ। ਤੇ ਹੁਣ ਇਹ ਮਸਲਾ ਸ਼ੁਰੂ ਹੋਇਆ ਕਿ ਇੱਕ ਵਿਭਾਗ ਚੱਲ ਰਿਹਾ ਸੀ ਜਿਹੜਾ ਕਿ ਵਿਭਾਗ ਅਸਲ ਦੇ ਵਿੱਚ ਹੈ ਹੀ ਨਹੀਂ ਸੀ। ਇਹਦਾ ਪਤਾ ਲੱਗਿਆ ਕਿ ਪੰਜਾਬ ਦੇ ਮੰਤਰੀ Kuldeep Singh Dhaliwal ਨੇ ਵੀਹ ਮਹੀਨੇ ਤੱਕ ਡਿਪਾਰਟਮੈਂਟ ਆਫ ਐਡਮਿਨਿਸਟ੍ਰੇਟਿਵ ਰਿਫਾਰਮਸ ਦੀ ਅਗਵਾਈ ਕੀਤੀ, ਜਦ ਕਿ ਇਹ ਵਿਭਾਗ ਕਦੇ ਬਣਿਆ ਹੀ ਨਹੀਂ ਸੀ। ਇਹ ਗਲਤੀ ਕਿਵੇਂ ਹੋਈ? ਸਰਕਾਰੀ ਨੋਟੀਫਿਕੇਸ਼ਨ 'ਚ ਜ਼ਿਕਰ ਕੀਤਾ ਗਿਆ ਕਿ ਇਹ ਵਿਭਾਗ ਅਸਲ 'ਚ ਅਧਿਕਾਰਤ ਤੌਰ 'ਤੇ ਮੌਜੂਦ ਹੀ ਨਹੀਂ ਸੀ। ਧਾਲੀਵਾਲ, ਜੋ ਐਨ ਆਰ ਆਈ ਅਫੇਅਰਸ ਵਿਭਾਗ ਦੀ ਸੰਭਾਲ ਵੀ ਕਰ ਰਹੇ ਸਨ, ਉਹਨਾਂ ਨੇ ਕਿਹਾ ਕਿ ਉਹਨੂੰ ਇਸ ਗਲਤੀ ਬਾਰੇ ਕੋਈ ਜਾਣਕਾਰੀ ਨਹੀਂ ਸੀ। ਤੇ ਹਾਲਾਂਕਿ ਸੀ ਐਮ ਭਗਵੰਤ ਮਾਨ ਨੇ ਇਹਦੇ ਬਾਰੇ ਪੁਰਾਣੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ, ਉਹਨਾਂ ਨੂੰ ਦੋਸ਼ ਦਿੱਤਾ, ਪਰ ਦੂਜੀਆਂ ਪਾਰਟੀਆਂ ਨੇ ਇਸ ਪਿੱਛੇ ਆਮ ਆਦਮੀ ਪਾਰਟੀ ਨੂੰ ਬਹੁਤ ਜ਼ਿਆਦਾ ਸੁਣਾਈਆਂ ਨੇ, ਆਪਾਂ ਕਹਿ ਲਈਏ। ਤੇ ਇਹ ਗਲਤੀ ਕਿਵੇਂ ਹੋਈ? ਸਰਕਾਰੀ ਨੋਟੀਫਿਕੇਸ਼ਨ 'ਚ ਜ਼ਿਕਰ ਕੀਤਾ ਗਿਆ ਕਿ ਇਹ ਵਿਭਾਗ ਅਸਲ 'ਚ ਅਧਿਕਾਰਤ ਤੌਰ 'ਤੇ ਮੌਜੂਦ ਨਹੀਂ। ਪੱਤਰਕਾਰਾਂ ਦੇ ਸਵਾਲਾਂ 'ਤੇ ਧਾਲੀਵਾਲ ਨੇ ਕਿਹਾ ਕਿ ਮੈਂ ਪਾਰਟੀ ਦਾ ਇੱਕ ਸਿਪਾਹੀ ਹਾਂ, ਜਿਹੜਾ ਵੀ ਕੰਮ ਮਿਲਿਆ ਮੈਂ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਇਸ ਮਾਮਲੇ 'ਚ ਸਿਰਫ ਮੁੱਖ ਮੰਤਰੀ ਭਗਵੰਤ ਮਾਨ ਹੀ ਸਹੀ ਜਵਾਬ ਦੇ ਸਕਦੇ ਨੇ। ਸੋ ਇਸ ਖੁਲਾਸੇ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਵਿਰੋਧੀ ਪਾਰਟੀਆਂ ਨੇ ਤਿੱਖੀਆਂ ਟਿੱਪਣੀਆਂ ਕੀਤੀਆਂ। ਬੀਜੇਪੀ ਨੇ ਮਸਲਾ ਉਠਾਇਆ ਇਹਨਾਂ ਦੇ ਉੱਤੇ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਵੀ ਇਹਨਾਂ ਦੇ ਉੱਤੇ ਤੰਜ ਕਸੇ ਨੇ। ਸੋ ਬੀਜੇਪੀ ਦੇ ਇੱਕ ਨੇਤਾ ਨੇ ਕਿਹਾ ਕਿ ਇਹ ਦਰਸਾਉਂਦਾ ਹੈ ਕਿ ਆਪ ਸਰਕਾਰ ਨੂੰ ਪ੍ਰਸ਼ਾਸਨਿਕ ਮਾਮਲਿਆਂ ਦੀ ਕੋਈ ਸਮਝ ਨਹੀਂ। ਸਮੱਸਿਆ ਵੱਧਦੀ ਦੇਖ ਕੇ ਪੰਜਾਬ ਸਰਕਾਰ ਨੇ ਹੁਣ ਡਿਪਾਰਟਮੈਂਟ ਆਫ ਐਡਮਿਨਿਸਟ੍ਰੇਟਿਵ ਰਿਫਾਰਮਸ ਨੂੰ ਅਧਿਕਾਰਤ ਤੌਰ ਤੇ ਸਕ੍ਰੈਪ ਕਰਤਾ ਤੇ ਇਸ ਦੇ ਨਾਲ ਹੀ ਇੱਕੀ ਆਈਪੀਐਸ ਅਧਿਕਾਰੀਆਂ ਦੇ ਤਬਾਦਲੇ ਵੀ ਕਰ ਦਿੱਤੇ ਗਏ। ਸਿਆਸੀ ਵਿਸ਼ਲੇਸ਼ਕ ਕਹਿੰਦੇ ਹਨ ਕਿ ਇਹ ਘਟਨਾ ਦੱਸਦੀ ਹੈ ਕਿ ਸਰਕਾਰ ਵਿੱਚ ਸੁਚੱਜੀ ਯੋਜਨਾ ਅਤੇ ਵਾਧੂ ਜ਼ਿੰਮੇਵਾਰੀ ਦੀ ਲੋੜ ਹੈ। ਇਹ ਮਾਮਲਾ ਸਾਬਤ ਕਰਦਾ ਹੈ ਕਿ ਸਰਕਾਰੀ ਵਿਭਾਗਾਂ 'ਚ ਸੁਧਾਰ ਦੀ ਲੋੜ ਹੈ। ਹੁਣ ਜਨਤਾ ਉਡੀਕ ਕਰ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਵਿਵਸਥਾ ਤੇ ਪੂਰਾ ਜਵਾਬ ਦੇਣ ਕਿ ਇਹ ਸਿਰਫ ਇੱਕ ਲਾਪਰਵਾਹੀ ਸੀ ਜਾਂ ਇਸ ਵਿੱਚ ਕੁਝ ਹੋਰ ਵੀ ਹੈ। ਇਹ ਹਾਲਾਤ ਭਵਿੱਖ 'ਚ ਆਪ ਲਈ ਚੁਣੌਤੀ ਬਣ ਸਕਦੇ ਹਨ। ਸੋ ਕੀ ਤੁਹਾਡੇ ਮਨ ਵਿੱਚ ਵੀ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਹੋ ਜਿਹੀਆਂ ਹੋਰ ਮਹੱਤਵਪੂਰਨ ਖਬਰਾਂ ਬਾਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।